ਪਿੰਡ ਗੁਣਾਚੌਰ ਵਿਖੇ ਸ਼ਹੀਦ ਕੁਲਦੀਪ ਸਿੰਘ ਥਾਣੇਦਾਰ ਜੀ ਦੀ ਯਾਦ ਵਿੱਚ ਪਹਿਲਾ free medical camp Guru Nanak mission Dhahan Kaleran ਦੇ ਸਹਿਯੋਗ ਨਾਲ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿਖੇ ਲਗਾਇਆ ਗਿਆ, ਜਿਸ ਦੌਰਾਨ ਲਗਭਗ ਤਿੰਨ ਸੌ ਦੇ ਕਰੀਬ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਗਈਆਂ ਅਤੇ ਬੂਟੇ ਵੰਡੇ ਗਏ। ਇਸ ਦੌਰਾਨ ਡੀਐਸਪੀ ਬੰਗਾ ਵੱਲੋਂ ਸ਼ਹੀਦ ਕੁਲਦੀਪ ਸਿੰਘ ਦੀ ਫੋਟੋ ਅੱਗੇ ਫੁੱਲ ਚੜਾ ਕੇ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ। ਇਸ ਦੌਰਾਨ ਵੱਖ-ਵੱਖ ਆਗੂਆਂ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਵੀ ਕੀਤਾ ਗਿਆ।
ਦੀਪ ਸਿੰਘ ਜੀ ਥਾਣੇਦਾਰ ਸਾਹਿਬ, ਅੱਜ ਉਹਨਾਂ ਦੀ ਬਰਸੀ ਔਰ ਡਿਊਟੀ ਟਾਈਮ ਤੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸਾਨੂੰ punjab ਪੁਲਿਸ ਵੱਲੋਂ ਅਸੀਂ ਇੱਥੇ ਉਹਨਾਂ ਨੂੰ ਸ਼ਰਧਾ ਦਾ ਫੁੱਲ ਭੇਟ ਕਰਨ ਵਾਸਤੇ ਆਏ ਹਾਂ, ਨਵਾਂ ਸ਼ਹਿਰ ਪੁਲਿਸ ਵੱਲੋਂ, ਬੰਗਾ ਪੁਲਿਸ ਵੱਲੋਂ। ਤੇ ਅੱਜ ਦੇ ਦਿਨ ਤੇ ਅਸੀਂ ਇੱਕ ਤਾਂ ਉਹਨਾਂ ਨੂੰ ਸਜਦਾ ਕਰਦੇ ਹਾਂ, ਸਲਾਮ ਕਰਦੇ ਹਾਂ, ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ ਔਰ ਸਾਨੂੰ ਇਹ ਪ੍ਰੇਰਣਾ ਦਿੰਦੀ ਪਈ ਸ਼ਹੀਦੀ। ਦੂਜੀ ਗੱਲ, ਜਿੱਦਾਂ ਉਹਨਾਂ ਨੇ ਡਿਊਟੀ ਕੀਤੀ, ਅਸੀਂ ਆਸ ਰੱਖਦੇ ਬਾਕੀ ਵੀ ਇੱਦਾਂ ਹੀ ਦ੍ਰਿੜਤਾ ਨਾਲ ਡਿਊਟੀ ਕਰਨ। ਤੇ ਇਹਦੇ ਨਾਲ ਦੀ ਨਾਲ ਨਸ਼ਿਆਂ ਦਾ ਜਿਹੜਾ ਹੈਗਾ ਚੱਲਦਾ ਦੌਰ, ਇਹਦੇ ਵਿੱਚੋਂ ਲੋਕ ਨਿਕਲਣ, ਇਹ ਸ਼ਹੀਦੀ ਪ੍ਰੇਰਣਾ ਬਣੀ। ਉਹਨਾਂ ਦੇ ਭੈਣ ਜੀ ਹੋਣੀ, ਉਹਨਾਂ ਦੇ ਮਿਸਿਸ, ਉਹਨਾਂ ਦੇ ਭਾਈ ਸਾਹਿਬ, ਜਿਨ੍ਹਾਂ ਨੇ ਅੱਜ ਫ੍ਰੀ ਕੈਂਪ ਢਾਹਾਂ ਕਲੇਰਾਂ ਮਿਸ਼ਨ ਵਾਲਿਆਂ ਨੇ ਆਰਗੇਨਾਈਜ਼ ਕੀਤਾ, ਉੱਥੇ ਲੋਕਾਂ ਨੂੰ ਮੁਫਤ ਉਹਨਾਂ ਦਾ ਸਹੂਲਤਾਂ ਦੇਣ ਦਾ, ਇਹ ਵੀ ਬੜੀ ਵੱਡੀ ਗੱਲ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪਿਆਰੇ ਦੋਸਤ ਸ਼੍ਰੀ ਪ੍ਰਵੀਨ ਬੰਗਾ ਜੀ, ਇਹਨਾਂ ਨੇ ਮੈਨੂੰ ਹੁਕਮ ਲਾਇਆ ਸੀਗਾ ਤੇ ਮੈਂ ਹਾਜ਼ਰ ਹੋ ਗਿਆ। ਤੇ ਇੱਦਾਂ ਦੇ ਜਿਹੜੇ ਚੰਗੇ ਕੰਮ ਕਰਦੇ ਆ, ਅਸੀਂ ਸਾਰੇ ਸਮਾਜ ਦੇ ਜਿਹੜੇ ਬੰਦੇ ਆ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਕੰਮਾਂ 'ਚ ਵੱਧ ਚੜ੍ਹ ਕੇ।
ਭਰਾ ਕੁਲਦੀਪ, ਜਿਹੜਾ ਪਿਛਲੇ ਸਾਲ ਅਚਾਨਕ ਇੱਕ ਰੋਡ ਐਕਸੀਡੈਂਟ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਕਰ ਗਿਆ ਸੀਗਾ ਔਰ ਨਾਕੇ ਦੌਰਾਨ ਆਪਣੀ punjab ਪੁਲਿਸ ਸਬ ਇੰਸਪੈਕਟਰ ਦੀ ਡਿਊਟੀ ਦੌਰਾਨ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ। ਅੱਜ ਉਹਨਾਂ ਦੀ ਪਹਿਲੀ ਬਰਸੀ ਦੇ ਮੌਕੇ ਤੇ ਆਪਾਂ ਨੇ ਇੱਥੇ ਸਾਰੇ ਪਿੰਡ ਨਿਵਾਸੀਆਂ ਨੇ ਇਕੱਠੇ ਹੋ ਕੇ ਪਹਿਲਾਂ ਫ੍ਰੀ ਮੈਡੀਕਲ ਕੈਂਪ ਲਗਾਇਆ, ਜਿਹਦੇ ਵਿੱਚ ਲਗਭਗ ਡੇਢ ਸੌ ਮਰੀਜ਼ਾਂ ਦੀ ਅੱਜ ਫ੍ਰੀ ਜਾਂਚ ਚੈੱਕਅਪ ਕੀਤਾ ਗਿਆ ਔਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਔਰ ਫ੍ਰੀ ਜਿਹੜੇ ਆ ਬੂਟੇ ਵੰਡੇ ਗਏ ਆ। ਔਰ ਹਰ ਘਰ ਦੇ ਵਿੱਚ ਅਸੀਂ ਹਰੇਕ ਮਰੀਜ਼ ਨੂੰ ਇੱਕ ਇੱਕ ਨਾਲ ਨਾਲ ਜਿਹੜਾ ਪੌਦਾ ਵੀ ਲਗਾਉਣ ਦਿੱਤਾ ਗਿਆ, ਤਾਂ ਕਿ ਜਿਹੜਾ ਸਾਡਾ ਹਰ- ਹਰਿਆ ਭਰਿਆ ਜਿਹੜਾ ਮਾਹੌਲ punjab ਦਾ ਜਿਹੜਾ ਬਣ ਸਕੇ। ਔਰ ਅਗਲੇ ਸਾਲ ਆਉਣ ਵਾਲੇ ਸਾਲਾਂ ਵਿੱਚ ਵੀ ਅਸੀਂ ਇਸ ਪਿਰਤ ਨੂੰ ਅੱਗੇ ਤੋਰਦੇ ਹੋਏ ਜਿਹੜਾ ਆਉਣ ਵਾਲੇ ਸਾਲਾਂ ਵਿੱਚ ਵੀ ਕੈਂਪ ਜਿਹੜੇ ਆ ਆਈ ਡੋਨੇਸ਼ਨ ਅੱਖਾਂ ਦਾ ਕੈਂਪ ਅਗਲੇ ਸਾਲ ਲਾਉਣ ਦਾ ਵਿਚਾਰ ਹੈ। ਔਰ ਹਰੇਕ ਸਾਲ ਉਹਦੀ ਯਾਦ ਦੇ ਵਿੱਚ, ਕੁਲਦੀਪ ਸਿੰਘ ਦੀ ਯਾਦ ਦੇ ਵਿੱਚ ਹਰੇਕ ਸਾਲ ਅਸੀਂ ਪਹਿਲ ਕਦਮੀ ਨਾਲ ਮੈਡੀਕਲ ਕੈਂਪ, ਫ੍ਰੀ ਅੱਖਾਂ ਦੇ ਕੈਂਪ ਲਗਾਉਂਦੇ ਰਹਾਂਗੇ। ਧੰਨਵਾਦ।